ਪੁੱਤਾਂ ਖਾਤਰ ਲੋਕੀ ਖੂਹੀ ਪਾਉਂਦੇ ਯਾਰ ਕੁੜੇ, ਪੁੱਤ ਨਹੀਂ ਲੱਭਦੇ ਹੱਟਾਂ ਉੱਤੇ, ਤੂੰ ਲੱਭਦੀ ਫਿਰੇ ਬਾਜ਼ਾਰ ਕੁੜੇ। ਦੋ ਜਿਹੜੇ ਬੱਚੇ ਮੇਰੇ ਨਸ਼ੇ ਦੀ ਚਿੱਟੇ ਦੀ ਦਲਦਲ 'ਚ ਫਸ ਕੇ ਗਿਫਟ ਦੇ ਵਿੱਚ ਆ ਗਏ ਸੀਗੇ, ਤਾਂ ਮੈਂ ਡਰਦੇ ਹੀ ਉਹਨੂੰ ਬਾਹਰ ਭੇਜ ਦਿੱਤਾ ਵੀ ਕਿਤੇ ਇਹ ਵੀ ਨਸ਼ੇ ਦੀ ਦਲਦਲ ਦੇ ਵਿੱਚ ਨਾ ਫਸ ਜਾਵੇ। ਨਸ਼ੇ ਵਰਗਾ ਕੋਹੜ ਜੀ, ਜਦੋਂ ਬੱਚੇ ਮਾੜੀ ਸੁਸਾਇਟੀ ਦੇ ਵਿੱਚ ਵੜ ਜਾਣਾ, ਸਭ ਤੋਂ ਜਿਹੜਾ ਵੱਡਾ ਲੜਕਾ ਸੁਖਵਿੰਦਰ ਸਿੰਘ, ਇਹ ਤੋਂ ਕੋਈ ਨੌ ਸਾਲ ਦਾ ਹੋ ਗਏ ਆ, ਇਹ ਮਾੜੀ ਸੁਸਾਇਟੀ ਦੇ ਵਿੱਚ ਵੜ ਗਿਆ ਸੀਗਾ। ਘਰ ਦੇ ਵਿੱਚੋਂ ਜੋ ਕੀਮਤੀ ਸਮਾਨ ਹੋਣਾ ਚੁੱਕ ਕੇ ਤੇ ਉਹਦਾ ਨਸ਼ਾ ਪੱਤਾ ਕਰ ਲੈਣਾ। ਜਿਹੜੀ ਮੇਰੀ ਵਾਈਫ ਆ ਸਰਬਜੀਤ ਕੌਰ, ਉਹ ਕੈਂਸਰ ਦੀ ਬਿਮਾਰੀ ਤੋਂ ਪੀੜਤ ਆ, ਜਿਹਦਾ ਸ੍ਰੀ ਗੁਰੂ ਰਾਮਦਾਸ ਵੱਲਾ ਹਸਪੀਟਲ ਤੋਂ ਇਲਾਜ ਵੀ ਚੱਲਦਾ ਆ। ਉਸਦੀ ਬੱਚੇਦਾਨੀ ਵੀ ਕੱਢੀ ਹੋਈ ਆ, ਉਸਦੀ ਛਾਤੀ ਵੀ ਇੱਕ ਬੰਨੇ ਦੀ ਕੱਟੀ ਹੋਈ ਆ, ਪਿੱਤਾ ਵੀ ਮਤਲਬ ਬੋਰੀ ਰਹਿ ਗਈ ਆ, ਗੱਲ ਕਾਹਦੀ ਆ। ਕੈਂਸਰ ਤੋਂ ਪੀੜਤ ਆ ਤੇ ਸਾਰੇ ਜਿਹੜੀਆਂ ਮੇਨ ਚੀਜ਼ਾਂ ਉਹਦੀਆਂ ਕੱਢੀਆਂ ਹੋਈਆਂ। ਜਿਹੜੇ ਨਸ਼ਾ ਤਸਕਰ ਆ, ਨਸ਼ਾ ਵੇਚਦੇ, ਉਹਨਾਂ ਦੇ ਖਿਲਾਫ ਮੇਰੀ ਜੰਗ ਜਾਰੀ ਰਹੂਗੀ, ਬੇਸ਼ੱਕ ਮੈਨੂੰ ਮੌਤ ਵੀ ਆ ਜਾਵੇ ਕੋਈ ਪਰਵਾਹ ਨਹੀਂ ਗੀ।
ਕਦੇ ਹਮਲਾ ਵੀ ਹੋਇਆ ਤੁਹਾਡੇ ਉੱਪਰ?
ਮੇਰੇ ਉੱਪਰ ਚਾਰ ਵਾਰੀ ਘਰ ਦੇ ਉੱਪਰ ਹਮਲੇ ਹੋ ਚੁੱਕੇ ਆ ਜੀ।
ਪੰਜ ਦਰਿਆਵਾਂ ਦੀ ਪਾਕ ਧਰਤੀ ਪੰਜਾਬ, ਜਿਸ ਧਰਤੀ ਤੇ ਛੇਵਾਂ ਦਰਿਆ ਨਸ਼ਿਆਂ ਦਾ ਹਾਵੀ ਹੋ ਚੁੱਕਾ ਏ, ਜਿਹੜੇ ਗੱਭਰੂਆਂ ਨੂੰ ਖੇਡ ਦੇ ਮੈਦਾਨਾਂ ਦਾ ਸ਼ਿੰਗਾਰ ਮੰਨਿਆ ਜਾਂਦਾ ਸੀ, ਅੱਜ ਉਹੀ ਮਾਵਾਂ ਦੇ ਲਾਡਲੇ, ਭੈਣਾਂ ਦੇ ਜਾਏ ਨਸ਼ਾ ਖਾਣ ਦੇ ਆਦੀ ਹੋ ਚੁੱਕੇ ਨੇ। ਕੇਵਲ ਇੱਕ ਹੀ ਨਹੀਂ, ਸਗੋਂ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੀਆਂ ਅਜਿਹੀਆਂ ਕਹਾਣੀਆਂ ਹਨ। ਅਜਿਹੀ ਇੱਕ ਦਾਸਤਾਨ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤਰਨ ਤਾਰਨ ਦੇ ਸਰਹੱਦੀ ਪਿੰਡ ਖਾਲੜਾ ਦਾ ਜਗਤਾਰ ਸਿੰਘ, ਜਿਸ ਨੇ ਰਾਤਾਂ ਦੀ ਨੀਂਦ ਤੇ ਦਿਨ ਦਾ ਚੈਨ ਗਵਾ ਕੇ ਚਾਵਾਂ ਮਲਾਰਾਂ ਨਾਲ ਜਵਾਨ ਕੀਤੇ ਪੁੱਤਾਂ ਨੂੰ ਨੌਕਰੀ ਦਵਾ ਕੇ ਸੁਚੱਜੇ ਜੀਵਨ ਦਾ ਸੁਪਨਾ ਸਜਾਇਆ ਸੀ, ਪਰ ਅਫਸੋਸ ਦੋ ਪੁੱਤ ਨਸ਼ੇ ਦੀ ਭੈੜੀ ਲਪੇਟ ਵਿੱਚ ਫਸ ਗਏ ਤੇ ਇਸੇ ਡਰ ਦਾ ਸਤਾਇਆ ਜਗਤਾਰ ਸਿੰਘ ਆਪਣੇ ਤੀਜੇ ਪੁੱਤ ਨੂੰ ਵਿਦੇਸ਼ ਭੇਜ ਚੁੱਕਾ ਹੈ, ਕਿਉਂਕਿ ਹਰ ਵੇਲੇ ਡਰ ਜਿਹਾ ਸਤਾਉਂਦਾ ਰਹਿੰਦਾ ਸੀ ਕਿ ਕਿਤੇ ਦੂਜਿਆਂ ਦੇ ਵਾਂਗ ਇਹ ਵੀ ਨਸ਼ਾ ਲੈਣ ਦਾ ਆਦੀ ਨਾ ਹੋ ਜਾਵੇ। ਜਵਾਨ ਪੁੱਤਾਂ ਲਈ ਵਿਆਹ ਕੇ ਲਿਆਂਦੀਆਂ ਨੂੰਹਾਂ ਵੱਲ ਦੇਖ ਕੇ ਅੰਦਰੋਂ ਅੰਦਰੀ ਝੁਰਦੇ ਜਗਤਾਰ ਸਿੰਘ ਨੇ ਇੱਕ ਨਵੇਕਲਾ ਜਿਹਾ ਅਹਿਦ ਕੀਤਾ ਹੈ। ਆਓ ਸੁਣਦੇ ਹਾਂ ਉਹ ਅਹਿਦ ਕੀ ਹੈ।
The unmute ਦੇ ਨਾਲ ਜੁੜਿਓ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਮਾਝੇ ਦੇ ਸਭ ਤੋਂ ਮਕਬੂਲ ਤੇ ਮਸ਼ਹੂਰ ਇਲਾਕੇ ਦੇ ਵਿੱਚ ਮੌਜੂਦ ਹਾਂ ਔਰ ਇਹ ਇਤਿਹਾਸਕ ਪਿੰਡ ਵੀ ਮੰਨੇ ਜਾਂਦੇ ਨੇ। ਇਹਨਾਂ ਪਿੰਡਾਂ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਤੇ ਸ਼ਹੀਦ ਭਾਈ ਤਾਰੂ ਸਿੰਘ ਦਾ ਜਨਮ ਅਸਥਾਨ ਵੀ ਹੈ। ਕਹਿਣ ਤੋਂ ਭਾਵ ਕਿ ਮੈਂ ਖਾਲੜੇ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਖਾਲੜੇ ਪਿੰਡ ਦੇ ਭਾਈ ਜਸਵੰਤ ਸਿੰਘ ਖਾਲੜਾ ਨੇ ਵੀ ਮਨੁੱਖੀ ਅਧਿਕਾਰਾਂ ਦੇ ਅਲੰਬਰਦਾਰ ਵਜੋਂ ਬਹੁਤ ਵੱਡੀ ਭੂਮਿਕਾ ਨਿਭਾਈ ਹੈ। ਪਰ ਇਹਨਾਂ ਪਿੰਡਾਂ ਦੇ ਸਾਹਮਣੇ ਵੱਡੀ ਚੁਣੌਤੀ ਇੱਕ ਪੈਦਾ ਹੋ ਚੁੱਕੀ ਹੈ, ਜਿਹਦੇ ਵਿੱਚ ਜਿਹੜੇ ਨੌਜਵਾਨ ਨੇ ਵੱਡੀ ਤਾਦਾਦ ਦੇ ਵਿੱਚ ਨਸ਼ੇ ਦੇ ਵਿੱਚ ਗ੍ਰਸਤ ਹੁੰਦੇ ਜਾ ਰਹੇ ਨੇ। ਹਰ ਪਿੰਡ ਦੇ ਹਰ ਘਰ ਦੀ ਇਹ ਕਹਾਣੀ ਹੈ, ਕਿਸ ਤਰੀਕੇ ਦੇ ਨਾਲ ਗੁਲਤਾਨ ਹੋ ਰਹੇ ਨੇ ਤੇ ਇਸੇ ਚੀਜ਼ ਦੇ ਵਿਰੋਧ ਦੇ ਵਿੱਚ ਇੱਕ ਘਰ ਦੇ ਮੁਖੀ ਨਿੱਤਰੇ ਨੇ, ਜਿਨ੍ਹਾਂ ਦੇ ਦੋ ਬੇਟੇ ਨੇ ਤੇ ਦੋਵੇਂ ਬੇਟੇ ਨਸ਼ੇ ਦੇ ਵਿੱਚ ਗ੍ਰਸਤ ਹੋ ਚੁੱਕੇ ਨੇ, ਬੁਰੇ ਤਰੀਕੇ ਦੇ ਨਾਲ ਇਸ ਜਿਹੜਾ ਨਸ਼ੇ ਦੇ ਵਿੱਚ ਗੁਲਤਾਨ ਹੋ ਰਹੇ ਨੇ ਤੇ ਇਸੇ ਚੀਜ਼ ਦੀ ਖਿਲਾਫਤ ਕਰ ਰਹੇ ਨੇ। ਜਗਤਾਰ ਸਿੰਘ ਮੇਰੇ ਨਾਲ ਹਾਜ਼ਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਤਮਾਮ ਸਾਰੇ ਪੱਖ ਨੇ ਉਹਨਾਂ ਨੂੰ ਜਾਣਨ ਦਾ ਯਤਨ ਵੀ ਕਰਾਂਗੇ। ਸਵਾਗਤ ਹੈ ਜੀ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਗਤਾਰ ਸਿੰਘ ਜੀ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਤੁਹਾਡੇ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ, ਕੌਣ-ਕੌਣ ਹੈ ਤੁਹਾਡੇ ਪਰਿਵਾਰ ਦੇ ਵਿੱਚ?
ਮੇਰੇ ਪਰਿਵਾਰ ਦੇ ਵਿੱਚ ਜੀ ਤਿੰਨ ਬੇਟੇ ਤੇ ਇੱਕ ਬੇਟੀ ਆ, ਤੇ ਦੋਵੇਂ ਜੀ ਅਸੀਂ ਆ ਜੀ, ਤੇ ਦੋ ਮੇਰੀਆਂ ਨੂੰਹਾਂ।
ਦੋਵੇਂ ਤਿੰਨੇ ਬੇਟੇ ਇੱਥੇ ਰਹਿੰਦੇ ਆ?
ਨਹੀਂ ਜੀ, ਇੱਕ ਮੈਂ ਇੰਗਲੈਂਡ ਦੇ ਵਿੱਚ ਭੇਜ ਦਿੱਤਾ ਆ, ਪੜ੍ਹਾਈ ਬੇਸ ਤੇ ਗਿਆ ਆ, ਤੇ ਦੋ ਬੇਟੇ ਇੱਥੇ, ਸੁਖਵਿੰਦਰ ਸਿੰਘ ਤੇ ਸਭ ਤੋਂ ਛੋਟਾ ਗੁਰਸੇਵਕ ਸਿੰਘ।
ਦੋ ਬੇਟੇ ਤੁਹਾਡੇ ਕੋਲ ਰਹਿੰਦੇ ਨੇ, ਇੱਕ ਨੂੰ ਇੰਗਲੈਂਡ ਤੋਰਨ ਦਾ ਕਾਰਨ ਕੀ ਹੈ ਤੁਹਾਡਾ?
ਇਹ ਇਹੋ ਹੀ ਕਾਰਨ ਆ ਵੀ ਦੋ ਜਿਹੜੇ ਬੱਚੇ ਮੇਰੇ ਨਸ਼ੇ ਦੀ ਚਿੱਟੇ ਦੀ ਦਲਦਲ 'ਚ ਫਸ ਕੇ ਗਿਫਟ ਦੇ ਵਿੱਚ ਆ ਗਏ ਸੀਗੇ, ਤਾਂ ਮੈਂ ਡਰਦੇ ਹੀ ਉਹਨੂੰ ਬਾਹਰ ਭੇਜ ਦਿੱਤਾ ਵੀ ਕਿਤੇ ਇਹ ਵੀ ਨਸ਼ੇ ਦੀ ਦਲਦਲ ਦੇ ਵਿੱਚ ਨਾ ਫਸ ਜਾਵੇ।
ਹੂੰ ਨਸ਼ੇ ਦੀ ਜੜ ਕਿਵੇਂ ਲੱਗਦੀ ਹੈ ਤੁਹਾਡੇ ਘਰ ਦੇ ਵਿੱਚ? ਕਿਉਂਕਿ ਤੁਹਾਡੇ ਬਾਰੇ ਕਿਹਾ ਜਾਂਦਾ ਕਿ ਤੁਸੀਂ ਬਹੁਤ ਅਵੇਅਰ ਹੋ, ਤੁਸੀਂ ਸਮਾਜਿਕ ਕੁਰੀਤੀਆਂ ਦਾ ਖੁੱਲ੍ਹੇਆਮ ਤਰੀਕੇ ਦੇ ਨਾਲ ਵਿਰੋਧ ਕਰਦੇ ਹੋ, ਪਰ ਤੁਹਾਡੇ ਘਰ ਨੂੰ ਨਸ਼ੇ ਵਰਗਾ ਜਿਹੜਾ ਕੋਹੜ ਹੈ ਕਿਵੇਂ ਜਕੜ ਲੈਂਦਾ ਆ?
ਨਸ਼ੇ ਵਰਗਾ ਕੋਹੜ ਜੀ, ਜਦੋਂ ਬੱਚੇ ਮਾੜੀ ਸੁਸਾਇਟੀ ਦੇ ਵਿੱਚ ਵੜ ਜਾਣਾ, ਸਭ ਤੋਂ ਜਿਹੜਾ ਵੱਡਾ ਲੜਕਾ ਸੁਖਵਿੰਦਰ ਸਿੰਘ, ਇਹ ਤੋਂ ਕੋਈ ਨੌ ਸਾਲ ਦਾ ਹੋ ਗਏ ਆ, ਇਹ ਮਾੜੀ ਸੁਸਾਇਟੀ ਦੇ ਵਿੱਚ ਵੜ ਗਿਆ ਸੀਗਾ ਤੇ ਇਸ ਨੇ ਘਰ ਦੇ ਵਿੱਚੋਂ ਜੋ ਕੀਮਤੀ ਸਮਾਨ ਹੋਣਾ ਚੁੱਕ ਕੇ ਤੇ ਉਹਦਾ ਨਸ਼ਾ ਪੱਤਾ ਕਰ ਲੈਣਾ। ਜਿਹੜੀ ਮੇਰੀ ਵਾਈਫ ਹੈ ਸਰਬਜੀਤ ਕੌਰ, ਉਹ ਕੈਂਸਰ ਦੀ ਬਿਮਾਰੀ ਤੋਂ ਪੀੜਤ ਆ, ਜਿਸ ਦਾ ਸ੍ਰੀ ਗੁਰੂ ਰਾਮਦਾਸ ਵੱਲਾ ਹਸਪੀਟਲ ਤੋਂ ਇਲਾਜ ਵੀ ਚੱਲਦਾ ਆ। ਉਸਦੀ ਬੱਚੇਦਾਨੀ ਵੀ ਕੱਢੀ ਹੋਈ ਆ, ਉਸਦੀ ਛਾਤੀ ਵੀ ਇੱਕ ਬੰਨੇ ਦੀ ਕੱਟੀ ਹੋਈ ਆ, ਪਿੱਤਾ ਵੀ ਮਤਲਬ ਬੋਰੀ ਰਹਿ ਗਈ ਆ, ਗੱਲ ਕਾਹਦੀ ਆ। ਕੈਂਸਰ ਤੋਂ ਪੀੜਤ ਆ ਤੇ ਸਾਰੇ ਜਿਹੜੀਆਂ ਮੇਨ ਚੀਜ਼ਾਂ ਉਹਦੀਆਂ ਕੱਢੀਆਂ ਹੋਈਆਂ।
ਘਰ ਦੇ ਵਿੱਚ ਬਿਮਾਰੀ ਹੈ, ਪੁੱਤ ਨਸ਼ੇ ਤੋਂ ਪੀੜਤ ਹੈ, ਤੇ ਜਦੋਂ ਪੁੱਤ ਨਸ਼ੇ ਦੇ ਵੱਲ ਨੂੰ ਵੱਧ ਰਿਹਾ ਸੀ, ਕੁਸੰਗਤ ਦੇ ਵਿੱਚ ਜਾ ਰਿਹਾ ਸੀ, ਤੇ ਉਸ ਵਕਤ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਲੱਗਾ ਤੁਹਾਨੂੰ?
ਪਤਾ ਜੀ ਇੱਦਾਂ ਆ ਵੀ ਜਦੋਂ ਸ਼ੁਰੂ ਸ਼ੁਰੂਆਤ 'ਚ ਤੇ ਪਤਾ ਨਹੀਂ ਲੱਗਦਾ, ਮੁੜ ਕੇ ਹੌਲੀ ਹੌਲੀ ਲੱਗਦਾ ਆ। ਕਦੀ ਘਰ ਚੋਂ ਪੈਸਾ ਚੋਰੀ ਹੋ ਗਿਆ, ਕਦੀ ਕੋਈ ਚੀਜ਼ ਗਾਇਬ ਹੋ ਗਈ, ਤੇ ਫਿਰ ਜਦੋਂ ਇਸ ਤਰ੍ਹਾਂ ਪਤਾ ਲੱਗਾ ਤੇ ਜਦੋਂ ਮੈਂ ਤੁਹਾਨੂੰ ਜਿਵੇਂ ਦੱਸਣ ਡਿਆ ਵੀ ਉਹ ਸ੍ਰੀ ਗੁਰੂ ਰਾਮਦਾਸ ਵੱਲਾ ਹਸਪੀਟਲ 'ਚ ਮੇਰੀ ਵਾਈਫ ਜਿਹੜੀ ਦਾਖਲ ਸੀ, ਮੈਂ ਤੇ ਉਹਦਾ ਆਪਰੇਟ ਕਰਾਉਣ ਗਿਆ, ਛਾਤੀ ਕੱਟਣੀ ਕੱਟੀ ਹੋਈ ਸੀਗੀ, ਤੇ ਇਹਨੇ ਆਉਂਦਿਆਂ ਨੇ ਜਿਹੜੇ ਡਰਾਣੇ ਡਰਮ ਦੇ ਵਿੱਚ ਸੁਖਵਿੰਦਰ ਸਿੰਘ ਨੇ ਉਹ ਵੀ ਸਾਰੇ ਵੇਚ ਕੇ ਤੇ ਉਹ ਚਿੱਟੇ ਦਾ ਨਸ਼ਾ ਕਰ ਲਿਆ, ਜੋ ਕਿ ਅਸੀਂ ਦਸ ਦਸ ਵੀਹ ਵੀਹ ਕਿੱਲੋ ਆਟਾ ਜਿਹੜਾ ਮੁੜ ਕੇ ਮੰਗ ਕੇ ਉਹਨਾਂ ਦਿਨਾਂ 'ਚ ਖਾਧਾ। ਆਹ ਹਾਲਾਤ ਮੇਰੇ ਘਰ ਦੇ ਰਹੇ।
ਵੱਡੇ ਪੁੱਤ ਦੀ ਗੱਲ ਹੈ?
ਵੱਡੇ ਸੁਖਵਿੰਦਰ ਸਿੰਘ ਦੀ।
ਘਰ ਦੇ ਵਿੱਚੋਂ ਨਸ਼ਾ ਲੈਣ ਦੀ ਖਾਤਰ ਇਹ ਸਾਰਾ ਕੁਝ ਕੀਤਾ ਗਿਆ?
ਸਾਰਾ ਕੁਝ ਜੀ, ਕੋਈ ਪਿੱਤਲ ਦਾ ਭਾਂਡਾ ਨਹੀਂ ਛੱਡਿਆ। ਜਿਹੜੀ ਵੀ ਚੀਜ਼ ਹੱਥ ਆ ਗਈ, ਪੈਸਾ ਧੇਲਾ, ਗੱਲ ਕਾਹਦੀ, ਮੱਝਾਂ ਦੇ ਸੰਗਲਾਂ ਤੱਕ ਵੀ ਸੁਖਵਿੰਦਰ ਸਿੰਘ ਨੇ ਵੇਚ ਦਿੱਤੇ।
ਹੂੰ ਨਸ਼ਾ ਅਸਲ ਦੇ ਵਿੱਚ ਜਿਹੜਾ ਸੁਖਵਿੰਦਰ ਸਿੰਘ ਹੈ, ਉਹ ਕੁਸੰਗਤ ਦੇ ਵਿੱਚ ਪੈਂਦਾ ਕਿਵੇਂ ਹੈ?
ਉਹ ਕੁਸੰਗਤ ਦੇ ਵਿੱਚ ਜੀ ਬਾਹਰ ਜਦੋਂ ਯਾਰ ਦੋਸਤ ਆ ਢਾਣੀਆਂ ਦੇ ਵਿੱਚ ਵੜ ਜਾਂਦੇ ਆ, ਇੱਕ ਦੂਜੇ ਦੇ ਯਾਰ ਦੋਸਤ ਬਣ ਜਾਂਦੇ, ਪਹਿਲਾਂ ਤਾਂ ਉਹਨੂੰ ਫਰੀ ਫਰਾਹ ਦੇ ਵਿੱਚ ਲਵਾਉਂਦੇ ਆ ਵੀ ਚਲੋ ਇਹ ਸਵਾਦ ਸਵਾਦ ਦੇ ਵਿੱਚ, ਮੁੜ ਕੇ ਜਿਹੜੇ ਬੱਚੇ ਆ ਉਹ ਫਸ ਜਾਂਦੇ ਆ, ਮੁੜ ਕੇ ਆਂਦੇ ਆਪਦੇ ਪੈਸੇ ਲਿਆ। ਜਦੋਂ ਇਹ ਬੰਦੇ ਨੂੰ ਨਸ਼ਾ ਲੱਗ ਜਾਂਦਾ ਆ ਤੇ ਮੁੜ ਕੇ ਜਿਹੜੇ ਬੰਦਾ ਨਸ਼ਈ ਅਮਲੀ ਬੰਦਾ ਆ, ਉਹ ਉਹਨੂੰ ਨਾ ਤਾਂ ਧੀ ਪੁੱਤ ਕੋਈ ਚੰਗਾ ਲੱਗਦਾ, ਨਾ ਮਾਂ ਪਿਓ ਚੰਗਾ ਲੱਗਦਾ ਆ। ਉਹਨੂੰ ਸਿਰਫ ਉਹਦੇ ਵਾਸਤੇ ਉਹਦਾ ਮੋਇਨ ਮੁੱਦਾ ਨਸ਼ਾ ਹੁੰਦਾ ਆ ਵੀ ਮੈਂ ਕਿਸੇ ਵੀ ਤਰੀਕਾ ਜੇ ਕੋਈ ਉਹਨੂੰ ਡੱਕੇ ਦਾ, ਕਈ ਥਾਈਂ ਵੇਖੀਦਾ ਕੋਈ ਮਾਵਾਂ ਨੂੰ ਮਾਰ ਦਿੰਦਾ, ਕੋਈ ਪਿਓਆਂ ਨੂੰ। ਤੇ ਸਾਡਾ ਬੱਚਾ ਜਿਹੜਾ ਇਹ ਵੀ ਇਹਦੇ ਵੀ ਹਾਲਾਤ ਇਹੋ ਹੀ ਰਹੇ ਆ। ਮੈਂ ਮੈਂ ਘਰ ਨਾ ਹੋਣਾ ਤੇ ਮਾਤਾ ਨੂੰ ਆਪਦੀ ਨੂੰ ਮੰਮੀ ਨੂੰ ਲੜ ਕੇ ਵੀ ਇਹਨੇ ਚੀਜ਼ ਲੈ ਜਾਣੀ ਚੁੱਕ ਕੇ, ਇਹੋ ਜਿਹੇ ਕੰਮ ਤੇ ਜਾ ਕੇ ਉਹਦਾ ਨਸ਼ਾ ਕਰ ਲੈਣਾ।
ਛੋਟੇ ਪੁੱਤ ਦੀ ਸ਼ੁਰੂਆਤ ਵੀ ਇਦਾਂ ਹੋਈ ਨਸ਼ੇ ਦੀ ਦਲਦਲ ਦੀ?
ਛੋਟਾ ਪਲੱਸ ਟੂ ਦੇ ਵਿੱਚ ਪੇਪਰ ਦਿੰਦਾ ਸੀ, ਉੱਥੇ ਸਕੂਲ ਦੇ ਵਿੱਚ ਪੜ੍ਹਦਿਆਂ ਇਹਦੀ ਕਿਸੇ ਦੇ ਨਾਲ ਯਾਰ ਦੋਸਤ ਦੇ ਨਾਲ ਕੋਈ ਬਹਿਣੀ ਉੱਠਣੀ, ਮਾੜੀ ਸੁਸਾਇਟੀ ਦੇ ਵਿੱਚ ਵੜ ਗਿਆ ਜੀ। ਇਹਦੇ ਵੀ ਹਾਲਾਤ ਇਹੋ ਹੀ ਵੱਧ ਤੋਂ ਬਿਹਤਰ ਬਣ ਗਏ। ਤੇ ਜਿਹੜਾ ਉਹਨੇ ਆ ਮੇਰੇ ਕੋਲ ਮੈਂ ਸਮੇਂ-ਸਮੇਂ ਤੇ ਦਰਖਾਸਤਾਂ ਵੀ ਦਿੰਦਾ ਰਿਹਾ, ਫਲਾਨਾ ਬੰਦਾ ਜਿਹੜਾ ਨਸ਼ਾ ਵੇਚਦਾ ਆ, ਇਹਨੇ ਸੋਲਾਂ ਬਾਰਾਂ ਬਾਈ ਨੂੰ ਵੀਰਾ ਸਿੰਘ ਤੋਂ ਡਰੱਗ ਦਾ ਟੀਕਾ ਲਿਆ ਕੇ ਲਾ ਲਿਆ, ਜਿਸ ਦੀ ਮੌਤ ਹੋ ਚੱਲੀ ਸੀਗੀ। ਤੇ ਮੈਂ ਤੇ ਘਰ ਨਹੀਂ ਨਾ, ਲਾਗੋਂ ਸਾਡੇ ਗੁਆਂਢੀਆਂ ਨੇ ਪੰਜਾਂ ਸੱਤਾਂ ਮਿੰਟਾਂ 'ਚ ਸਾਡੇ ਲਾਗੇ ਰਾਉਣਾ ਹਸਪੀਟਲ ਉੱਥੇ ਪਹੁੰਚਾਇਆ। ਪੰਜ ਛੇ ਦਿਨ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਰਿਹਾ, ਜਿਹਦੀਆਂ ਮੇਰੇ ਕੋਲ ਆ ਰਿਪੋਰਟਾਂ ਵੀ ਆ। ਆਹ ਰਿਪੋਰਟਾਂ ਮੇਰੇ ਕੋਲ ਹਸਪੀਟਲ ਦੀਆਂ ਹੈਗੀਆਂ ਆ, ਇਹ ਰਿਪੋਰਟਾਂ ਮੈਂ ਵਿਖਾ ਸਕਦਾ ਆ। ਤੇ ਮੈਂ ਡੀਐਸਪੀ ਸਾਹਿਬ ਪ੍ਰੀਤਇੰਦਰ ਸਿੰਘ ਭਿੱਖੀਵਿੰਡ ਨੂੰ ਉਹ ਮਾਰਕ ਹੋਈਆਂ ਵੀ ਆਹ ਬੰਦਿਆਂ ਤੋਂ ਲਿਆ ਕੇ ਡਰੱਗ ਦਾ ਨਸ਼ੇ ਦਾ ਟੀਕਾ ਲਾਇਆ ਤੇ ਇਹ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਪਰ ਪੁਲਿਸ ਨੇ ਅੱਜ ਤੱਕ ਉਹ ਵੀਰਾ ਸਿੰਘ ਦੇ ਕੋਈ ਖਿਲਾਫ ਕਾਰਵਾਈ ਨਹੀਂ ਕੀਤੀ। ਤੇ ਮੈਂ ਇਹੋ ਹੀ ਕਹਿਣਾ, ਜੇ ਉਹ ਮਰ ਵੀ ਜਾਂਦਾ ਤੇ ਫਿਰ ਵੀ ਇਹੋ ਹੀ ਹਾਲ ਹੋਣਾ ਸੀਗਾ। ਇਹ ਤਾਂ ਬਾਬੇ ਦੀਪ ਸਿੰਘ ਦੀ ਕਿਰਪਾ ਹੋਈ ਆ, ਉਹ ਕਿਸੇ ਤਰੀਕੇ ਸਾਡਾ ਬੱਚਾ ਵੇਲੇ ਸਾਰ ਉਹਨੂੰ ਟ੍ਰੀਟਮੈਂਟ ਮਿਲ ਗਿਆ ਤੇ ਉਹਦੀ ਮੌਤ ਹੋਣ ਤੋਂ ਬਚਾਅ ਹੋ ਗਿਆ।
ਤੁਹਾਡੇ ਦੋ ਪੁੱਤ ਨੇ ਨਸ਼ੇ ਦੇ ਵਿੱਚ ਜਵਾਨੀ ਗੁਲਤਾਨ ਕਰਦੇ ਨਜ਼ਰ ਆਉਂਦੇ ਆ, ਤੇ ਕੀ ਲੱਗਦਾ ਕਿ ਅਜੇ ਤੱਕ ਘਰ ਦੇ ਵਿੱਚੋਂ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਵੇਚਣ ਤੋਂ ਬਾਅਦ ਕਿੰਨੇ ਕੁ ਦਾ ਨਸ਼ਾ ਪੀ ਚੁੱਕੇ ਅਜੇ ਤੱਕ?
ਇਹ ਜੀ ਲੱਖਾਂ ਰੁਪਈਆਂ ਦਾ ਨਸ਼ਾ ਪੀ ਗਏ ਆ। ਪਿੱਛੇ ਜੇ ਮੇਰੀ ਇੱਕ ਵਾਰੀ ਆ ਦਸੰਬਰ ਮਹੀਨਾ ਜਿਹੜਾ ਤੇਈ ਦਾ ਲੰਘ ਕੇ ਗਿਆ ਆ, ਇਹ ਇੱਕ ਮਹੀਨੇ ਦੇ ਵਿੱਚ ਇੱਕ ਲੱਖ ਰੁਪਈਏ ਦਾ ਪੀ ਗਏ ਸੀਗੇ ਨਸ਼ਾ। ਸਾਰੀਆਂ ਚੀਜ਼ਾਂ ਇਹਨਾਂ ਵੇਚ ਦਿੱਤੀਆਂ, ਜੋ ਗੱਡੀ ਦਾ ਭਾੜਾ ਲੈ ਕੇ ਉਹ ਵੀ ਖਾ ਗਏ। ਆਹ ਹਾਲਾਤ ਰਹੇ ਆ। ਤੇ ਉਦੋਂ ਮੇਰੀਆਂ ਵੀਡੀਓ ਜਿਹੜੀਆਂ ਵਾਇਰਲ ਹੋਈਆਂ, ਚੈਨਲ ਵਾਲੇ ਆਏ, ਉਹਨਾਂ ਦੇ ਥਰੂ ਮੈਂ ਦੱਸਿਆ। ਤੇ ਭਿੱਖੀਵਿੰਡ ਦੇ ਵਿੱਚ ਕੀ ਸਾਰੇ ਪਿੰਡ ਪਿੰਡ ਹਰ ਪਿੰਡ ਦੀ ਕਹਾਣੀ ਆ ਮੇਰੀ, ਇਕੱਲੇ ਪਿੰਡ ਘਰ ਦੀ ਨਹੀਂ ਕਹਾਣੀ, ਹਰ ਘਰ ਘਰ ਦੀ ਕਹਾਣੀ। ਹਰ ਪਿੰਡ ਵਿੱਚ ਨਸ਼ਾ ਵਿਕਦਾ ਆ, ਹਰ ਪਿੰਡ ਦੇ ਵਿੱਚ ਨਸ਼ੇ ਦੇ ਨਾਲ ਮੌਤ ਹੋਈ ਆ। ਕੋਈ ਟਾਵਾਂ ਕਰਮਾਂ ਵਾਲਾ ਘਰ ਬਚਿਆ ਆ, ਨਹੀਂ ਤੇ ਜਿੱਥੇ ਮਰਜ਼ੀ ਚੱਲ ਜਾਓ ਸ਼ਾਮਾਂ ਨੂੰ ਡਾਰਾਂ ਦੀਆਂ ਡਾਰਾਂ ਜਿਹੜੇ ਆ ਨਸ਼ਾ ਜਿੱਥੋਂ ਮਰਜ਼ੀ। ਮੇਰੇ ਮੁੰਡਿਆਂ ਨੂੰ ਤੇ ਹੋਮ ਡਿਲੀਵਰੀ ਜਿਹੜੇ ਆ ਉਹ ਹੋਮ ਡਿਲੀਵਰੀ ਤੇ ਘਰੇ ਪਹੁੰਚਾ ਜਾਂਦੇ।
ਜਿਨ੍ਹਾਂ ਦੀਆਂ ਮੇਰੇ ਕੋਲ ਰਿਕਾਰਡਿੰਗ ਵੀ ਆ। ਇੱਕ ਬੰਦਾ ਜਿਹੜਾ ਰਾਜਾ ਰਾਜਾ ਆ, ਉਹਦਾ ਨਾਮ ਮੁੰਡੇ ਦਾ ਇੱਕ ਦਾ ਆਕਾਸ਼ ਸਨ, ਉਹ ਮੇਜਰ ਸਿੰਘ ਭਿੱਖੀਵਿੰਡ, ਉਹ ਹੋਮ ਡਿਲੀਵਰੀ ਕਰਦੇ ਰਹੇ ਮੇਰੇ ਬੇਟਿਆਂ ਨੂੰ, ਜਿਨ੍ਹਾਂ ਦੀ ਮੈਂ ਥਾਣੇ ਦੇ ਵਿੱਚ ਬਹਿ ਕੇ ਰਿਕਾਰਡਿੰਗ ਕਰਾਈ ਔਰ ਬੰਦਾ ਅਰੈਸਟ ਕਰਾਇਆ। ਤੇ ਪੁਲਿਸ ਪ੍ਰਸ਼ਾਸਨ ਉਦੋਂ ਬੰਦਾ ਮੇਰੇ ਆਖੇ ਫੜਦੀ ਜਦੋਂ ਮੈਂ ਉਹਦੀ ਥਾਣੇ ਦੇ ਵਿੱਚ ਬਹਿ ਕੇ ਰਿਕਾਰਡਿੰਗ ਕਰ ਲਾਂ ਤੇ ਪੁਲਿਸ ਨੂੰ ਪਤਾ ਲੱਗ ਜਾਏ ਵੀ ਜੇ ਹੁਣ ਇਹ ਨਾ ਹੀ ਬੰਦਾ ਫੜਿਆ ਤੇ ਇਹਨੇ ਜਿਹੜੀ ਉਹ ਸਾਡੀ ਰਿਕਾਰਡਿੰਗ ਆ ਲੋਕਾਂ ਨੂੰ ਸੁਣਾ ਦੇਣੀ ਆ। ਆ ਪਿੱਛੇ ਜੇ ਮੈਂ ਹੁਣ ਇੱਕ ਬੰਦਾ ਫੜਾਇਆ, ਉਹਦਾ ਨਾਮ ਹੈ ਮੇਰੇ ਕੋਲ, ਸਾਰੇ ਪ੍ਰੂਫ ਹੈ ਮੇਰੇ ਕੋਲ ਆ ਜੀ। ਇਹਦਾ ਨਾਂ ਹੈਗਾ ਆ ਸਾਜਨ ਸਿੰਘ ਉਰਫ ਛੱਜੂ ਪੁੱਤਰ ਸੁਖਦੇਵ ਸਿੰਘ ਵਾਸੀ ਵਾੜਾ ਭਿੱਖੀਵਿੰਡ। ਇਸ ਤੋਂ ਪੰਤਾਲੀ ਗ੍ਰਾਮ ਆ ਹੀਰੋਇਨ ਚਿੱਟਾ ਜਿਹੜਾ ਅਸੀਂ ਖੁਦ ਨਾਲ ਜਾ ਕੇ ਫੜਾਇਆ ਆ, ਤੇ ਇਹ ਪੰਤਾਲੀ ਗ੍ਰਾਮ ਹੀਰੋਇਨ ਜਿਹੜਾ ਚਿੱਟਾ ਫੜਾਇਆ ਆ, ਇਹਦੀ ਇਨਵੈਸਟੀਗੇਸ਼ਨ ਕਰਨਾ ਐਸਐਸਪੀ ਆਪਣੇ ਸਰਦਾਰ ਐਸਐਸਪੀ ਸ੍ਰੀਮਾਨ ਅਸ਼ਵਨੀ ਕਪੂਰ ਨੇ ਜਿਹੜਾ ਇਹ ਖਬਰ ਲਾਈ ਸੀਗੀ ਵੀ ਰਣਜੀਤ ਸਿੰਘ ਐਸਆਈ ਨੇ ਇਹ ਬੰਦਾ ਜਿਹੜਾ ਅਰੈਸਟ ਕੀਤਾ। ਅਸੀਂ ਆਨੇ ਚਲੋ ਭਾਵੇਂ ਰਣਜੀਤ ਰਣਜੀਤ ਸਿੰਘ ਨੇ ਅਰੈਸਟ ਕੀਤਾ ਆ, ਇਹ ਜਿਹੜਾ ਪੰਤਾਲੀ ਗ੍ਰਾਮ ਸਮਾਨ ਫੜਿਆ ਗਿਆ ਇਹਦੀ ਤਹਿ ਤੱਕ ਜਾਇਆ ਜਾਵੇ ਵੀ ਇਹ ਪੰਤਾਲੀ ਗ੍ਰਾਮ ਵੀ ਜਿਹੜਾ ਲਿਆਂਦਾ ਤੂੰ ਕਿਹੜੇ ਬੰਦੇ ਤੋਂ ਲੈ ਕੇ ਆਇਆ ਹੈ ਤੇ ਉਹ ਮਗਰਮੱਛ ਤੱਕ ਕਿਉਂ ਨਹੀਂ ਪਹੁੰਚਿਆ ਗਿਆ। ਇਹਦਾ ਕਾਰਨ ਦੋਵਾਂ ਦੇ ਵਿੱਚੋਂ ਇੱਕ ਗੱਲ, ਜਾਂ ਤੇ ਉਹ ਜਿਹੜਾ ਮਗਰਮੱਛ ਆ ਉਹ ਪੰਜਾਬ ਸਰਕਾਰ ਦਾ ਉਹਦੇ ਤੇ ਪ੍ਰੈਸ਼ਰ ਆ ਤੇ ਉਹ ਮਤਲਬ ਪੁਲਿਸ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਤੇ ਜਾਂ ਫਿਰ ਪੁਲਿਸ ਪ੍ਰਸ਼ਾਸਨ ਨੂੰ ਉਹ ਮਗਰਮੱਛ ਨੇ ਪੈਸੇ ਭਰੇ ਆ, ਉਹ ਮਗਰਮੱਛ ਤੱਕ ਕਿਉਂ ਨਹੀਂ ਜਾਇਆ ਗਿਆ। ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ, ਇਹਦੀ ਮੈਨੂੰ ਐਫ I R the copy ਦਿੱਤੀ ਜਾਵੇ, ਜੇ ਨਹੀਂ ਤਾਂ ਮੈਂ ਹਾਈ ਕੋਰਟ ਦਾ ਵੀ ਦਰਵਾਜ਼ਾ ਖੜਕਾਊਂਗਾ। ਅਸੀਂ ਤੇ ਇਹ ਸਰਕਾਰ ਤੋਂ ਮੰਗ ਕਰਦੇ, ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ, ਜਿਹਦੇ ਤੋਂ ਦੋ ਗ੍ਰਾਮ ਜੇ ਨਸ਼ਾ ਬੰਦ ਕਰਨਾ, ਜੇ ਮੁੱਖ ਮੰਤਰੀ ਸਾਹਿਬ ਕਿਸੇ ਤੋਂ ਦੋ ਗ੍ਰਾਮ ਵੀ ਫੜਿਆ ਜਾਂਦਾ ਤੇ ਉਹਨੂੰ ਪੁੱਛ ਵੀ ਇਹ ਦੋ ਗ੍ਰਾਮ ਵੀ ਤੂੰ ਕਿੱਥੋਂ ਲਿਆਂਦਾ, ਪੰਜਾਬ ਦੇ ਵਿੱਚ ਨਸ਼ਾ ਤਾਂ ਬੰਦ ਹੋਊਗਾ।
ਜਿੱਥੇ ਨਸ਼ਿਆਂ ਦੀ ਖਿਲਾਫਤ ਕਰਦੇ ਹੋ, ਕਾਨੂੰਨੀ ਚਾਰਾਜੋਈ ਕਰਦੇ ਹੋ, ਤੇ ਉੱਥੇ ਜਦੋਂ ਆਪਣੇ ਪਰਿਵਾਰ ਦੇ ਵੱਲੇ ਦੇਖਦੇ ਹੋ, ਬੱਚਿਆਂ ਨੂੰ ਦੇਖਦੇ ਹੋ ਜਿਨ੍ਹਾਂ ਨੇ ਜਵਾਨੀ ਦੇ ਵਿੱਚ ਮਾਪਿਆਂ ਦੇ ਬੁਢੇਪੇ ਦੀ ਡੰਗੂਰੀ ਬਣਨਾ ਸੀ, ਅੱਡੋ ਨਸ਼ੇ ਦੇ ਵਿੱਚ ਗੁਲਤਾਨ ਹੁੰਦੇ ਨਜ਼ਰ ਆਉਂਦੇ ਆ, ਤੇ ਫਿਰ ਇਹਨਾਂ ਨੂੰ ਨਸ਼ਾ ਛਡਵਾਉਣ ਵਾਸਤੇ ਕਦੇ ਤੁਸੀਂ ਕੋਈ ਚਾਰਾਜੋਈ ਨਹੀਂ ਕੀਤੀ ਕਿ ਕਿਸੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਵਾ ਦੇਣਾ ਚਾਹੀਦਾ ਹੈ ਜਾਂ ਇਸ ਤਰ੍ਹਾਂ ਦਾ ਕੋਈ ਉਪਰਾਲਾ ਕਰਨ ਦੀ ਜ਼ਰੂਰਤ ਜਾਪਦੀ ਹੈ?
ਉਪਰਾਲਾ ਕਰਨ ਦੀ ਜ਼ਰੂਰਤ, ਬਹੁਤ ਵਧੀਆ ਕੁਐਸਚਨ ਕੀਤਾ ਤੁਸੀਂ। ਪੰਜਾਬ ਦੇ ਵਿੱਚ ਸਾਰੇ ਪੁਲਿਸ ਅਫਸਰ ਮਾੜੇ ਨਹੀਂ ਗੇ। ਸਰਦਾਰ ਗੁਰਚਰਨ ਸਿੰਘ ਐਸਐਚਓ ਭਿੱਖੀਵਿੰਡ, ਉਹਨਾਂ ਨੇ ਮੇਰੇ ਬੇਟਿਆਂ ਨੂੰ ਦਾਖਲ ਕਰਾਇਆ ਸੀਗਾ, ਮੈਂ ਨਾਲ ਜਾ ਕੇ ਖੁਦ ਉਹਨਾਂ ਨੂੰ ਦਾਖਲ ਕਰਾ ਕੇ ਆਇਆ ਆ। ਤੇ ਆਪਣੇ ਇੱਥੇ ਐਸਐਚਓ ਸਰਦਾਰ ਬਲਵਿੰਦਰ ਸਿੰਘ ਵੀ ਰਹਿ ਚੁੱਕੇ ਖਾਲੜਾ, ਉਹ ਵੀ ਬਹੁਤ ਵਧੀਆ ਸ਼ਖਸੀਅਤ ਹਨ। ਜਿਹੜਾ ਚੰਗਾ ਐਸਐਚਓ ਸਾਹਿਬ ਜਾਂ ਕੋਈ ਪੁਲਿਸ ਅਫਸਰ ਚੰਗਾ ਸੀ, ਉਹਦਾ ਅੱਜ ਨਾਮ ਹੀ ਲੈਂਦੇ ਆ। ਉਹਨਾਂ ਨੇ ਵੀ ਮੇਰੇ ਬੱਚਿਆਂ ਨੂੰ ਉੱਥੇ ਦਾਖਲ ਕਰਾਇਆ ਸੀਗਾ ਮੈਨੂੰ ਨਾਲ ਲਿਜਾ ਕੇ, ਤੇ ਚਲੋ ਕਹੋ ਉਹਨਾਂ ਦੀ ਵੀ ਚਲੋ ਮੈਂ ਨਾ ਮਹਾਰਾਜ ਕਿਰਪਾ ਕਰੇ ਤੇ ਮੇਰੇ ਬੱਚਿਆਂ ਦਾ ਵੀ ਥੋੜ੍ਹਾ ਜਿਹਾ ਫਰਕ ਪੈ ਗਿਆ। ਮੈਂ ਆਪ ਖੁਦ ਵੀ ਜਾ ਕੇ ਉਹਨਾਂ ਨੂੰ ਦਾਖਲ ਕਰਾਇਆ ਆ, ਤੇ ਜਿਹੜੇ ਬੱਚੇ ਮੇਰੇ ਥੋੜ੍ਹਾ ਜਿਹਾ ਹੁਣ ਅੱਗੇ ਨੂੰ ਸਮਾਨ ਵੇਚਣੋਂ ਹਟ ਗਏ ਤੇ ਗੋਲੀ ਜਿਹੜੀ ਨਸ਼ਾ ਛਡਾਊ ਵਾਲੀ ਉਹ ਖਾਂਦੇ ਆ। ਤੇ ਇਸ ਕਰਕੇ ਮੈਂ ਆਪਣੇ ਚੈਨਲ, ਤੁਹਾਡੇ ਚੈਨਲ ਦੇ ਥਰੂ ਬੇਨਤੀ ਕਰਦਾ ਵੀ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਆ, ਉਹਨਾਂ ਦੇ ਮਾਪਿਆਂ ਨੂੰ ਵੀ ਆਪਣੇ ਬੱਚਿਆਂ ਦੀ ਹਿਫਾਜ਼ਤ ਵਾਸਤੇ ਅੱਗੇ ਆਉਣਾ ਚਾਹੀਦਾ। ਇਹ ਨਾ ਆਖੋ ਵੀ ਸਾਡੇ ਬੱਚੇ ਚਲੋ ਨਸ਼ਾ ਕਰਦੇ ਆ, ਬੱਚੇ ਜੇ ਨਸ਼ਾ ਕਰਨਗੇ ਤੇ ਬੱਚੇ ਨਸ਼ਾ ਕਰ ਕਰਕੇ ਇੱਕ ਦਿਨ ਇੱਕ ਦਿਨ ਟੀਕਾ ਲਾ ਕੇ ਉਹਨਾਂ ਦੀ ਮੌਤ ਹੋ ਜਾਣੀ ਆ। ਇਹਦਾ
ਤੁਹਾਡੇ ਬੱਚੇ ਨਸ਼ੇ ਦੇ ਵਿੱਚ ਗੁਲਤਾਨ ਨੇ, ਉਹਨਾਂ ਦੇ ਪਰਿਵਾਰ ਵਧੇ ਨੇ, ਉਹਨਾਂ ਦੇ ਵਿਆਹ ਹੋ ਚੁੱਕੇ ਨੇ, ਫਿਰ ਸਮੱਸਿਆ ਨਹੀਂ ਆਉਂਦੀ ਰਿਸ਼ਤੇਦਾਰੀ ਦੇ ਵਿੱਚ? ਜਦੋਂ ਤੁਸੀਂ ਆਪਣੇ ਮਾਪਿਆਂ, ਆਪਣੇ ਬੱਚਿਆਂ ਦੀਆਂ ਇਹਨਾਂ ਚੀਜ਼ਾਂ ਨੂੰ ਲੈ ਕੇ ਜਾਂਦੇ ਹੋ ਤੇ ਰਿਸ਼ਤੇਦਾਰੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਇਸ ਤਰ੍ਹਾਂ ਦੀ ਖੜੀ ਹੁੰਦੀ ਕਿ ਆਲੋਚਨਾ ਕੀਤੀ ਜਾ ਰਹੀ ਉਹਨਾਂ ਦੇ ਜਵਾਈਆਂ ਦੀ, ਉਹਨਾਂ ਦੇ ਰਿਸ਼ਤੇਦਾਰਾਂ ਦੀ ਆਲੋਚਨਾ ਹੋ ਰਹੀ ਆ?
ਇਹ ਗੱਲ ਬਿਲਕੁਲ ਤੁਹਾਡੀ ਸਹੀ ਆ, ਦਰੁਸਤ ਆ ਜੀ। ਸਾਡਾ ਪਰਿਵਾਰ ਜਿਹੜਾ ਆ, ਇਹਦਾ ਮੇਰਾ ਵੀ ਵਿਰੋਧ ਕਰਦਾ ਵੀ ਤੂੰ ਇਹ ਕਿਉਂ ਬੋਲਦਾ ਆ, ਬੇਇੱਜ਼ਤੀ ਹੁੰਦੀ ਆ। ਮੈਂ ਕਿਹਾ ਜੇ ਕੱਲ੍ਹ ਨੂੰ ਪੁੱਤ ਮਰ ਗਿਆ ਤੇ ਉਹਦੀ ਅਰਥੀ ਚੁੱਕ ਕੇ ਤੁਰਨ ਨਾਲੋਂ ਅੱਜ ਮੈਨੂੰ ਰੌਲਾ ਪਾਉਣਾ ਚੰਗਾ ਆ। ਤੇ ਨਾਲ ਹੀ ਮੈਂ ਲੋਕਾਂ ਨੂੰ ਵੀ ਜਾਗਰੂਕ ਕਰਦਾ ਵੀ ਜਗਤਾਰ ਸਿੰਘ ਦੇ ਘਰ ਨੂੰ ਅੱਜ ਅੱਗ ਲੱਗੀ ਆ, ਤੇ ਜਿਹੜੀ ਜੇਠ ਹਾੜ 'ਚ ਜਿਵੇਂ ਕਣਕਾਂ ਪੱਕੀਆਂ ਨਾ, ਕਿਤੇ ਟਰਾਂਸਫਾਰਮ ਤੋਂ ਚੰਗਿਆੜੀ ਨਿਕਲ ਕੇ ਡਿੱਗ ਕੇ ਤੇ ਆ ਕਣਕ 'ਚ ਪੈ ਜਾਂਦੀ ਤੇ ਲਾਗੇ ਇਹ ਨਹੀਂ ਵਹਿੰਦੀ ਉਹ ਕਹਿੰਦੀ ਸਨ ਕਿ ਸਾਰੀ ਸੜਦੀ ਆ, ਤੇ ਨਾ ਹੀ ਉਦੋਂ ਕੋਈ ਵਹਿੰਦਾ ਮੇਰੇ ਦੁਸ਼ਮਣ ਦੀ, ਸਾਰੇ ਭੱਜ ਕੇ ਉਹਦੇ ਪਾਸੇ ਹਿਲਾਉਂਦੇ ਨਾਲ ਹਲ ਮਾਰਦੇ ਆ ਵੀ ਮੇਰੀ ਕਣਕ ਲਈ ਅੱਗ ਨਾ ਆ ਜਾਵੇ। ਤੇ ਮੈਂ ਤੇ ਇਸੇ ਕਰਕੇ ਲੋਕਾਂ ਨੂੰ ਜਾਗਰੂਕ ਕਰਦਾ ਆ ਵੀ ਮੇਰੇ ਘਰ ਨੂੰ ਲੱਗੀ ਤੇ ਕੱਲ੍ਹ ਨੂੰ ਤੁਹਾਡੇ ਨੂੰ ਵੀ ਲੱਗ ਸਕਦੀ ਜੇ, ਭਰਾਓ ਆਪਦੇ ਪੁੱਤ ਬਚਾ ਲਓ।
ਜਿਹੜੀਆਂ ਘਰੇ ਨੂੰਹਾਂ ਵਿਆਹ ਕੇ ਲਿਆਏ ਉਹਨਾਂ ਨਸ਼ੇੜੀ ਪੁੱਤਾਂ ਵਾਸਤੇ, ਫਿਰ ਉਹ ਨੂੰਹਾਂ ਆਪਣੇ ਸਿਰ ਦੇ ਸੁਹਾਗ ਵਾਸਤੇ ਤੁਹਾਡੇ ਪੁੱਤਾਂ ਦੇ ਬਾਬਤ ਕਿਸ ਤਰ੍ਹਾਂ ਦਾ ਨਜ਼ਰੀਆ ਰੱਖਦੀਆਂ ਨੇ ਜਿਹੜੇ ਅੱਜ ਨਸ਼ੇ 'ਚ ਗੁਲਤਾਨ ਹੋ ਚੁੱਕੇ ਆ?
ਉਹਨਾਂ ਨੂੰ ਮੈਂ ਆਖਿਆ ਉਹ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਤੁਰਦੀਆਂ ਵੀ ਤੁਸੀਂ ਇਹ ਛੱਡੋ। ਤੇ ਇਸ ਕਰਕੇ ਅੱਜ ਜਿਹੜਾ ਥੋੜ੍ਹਾ ਜਿਹਾ ਸਮਾਨ ਮੇਰਾ ਜਿਵੇਂ ਚੀਜ਼ ਚੁੱਕੀ ਚੋਰੀ ਕਰਨ ਨੂੰ ਤੇ ਇੱਥੇ ਜਾ ਕੇ ਵੇਚਤੀ, ਦਸ ਹਜ਼ਾਰ ਦੀ ਚੀਜ਼ ਦੋ ਹਜ਼ਾਰ 'ਚ ਵੇਚਤੀ, ਤਿੰਨ 'ਚ ਵੇਚਤੀ, ਮੋਬਾਇਲ ਵੀਹ ਹਜ਼ਾਰ ਦਾ ਹੋਇਆ ਤੇ ਜਾ ਕੇ ਪੰਜ ਹਜ਼ਾਰ 'ਚ ਵੇਚਤਾ। ਉਹ ਅੱਜ ਥੋੜ੍ਹਾ ਜਿਹਾ ਕੰਟਰੋਲ ਹੋ ਗਿਆ ਆ। ਉਹ ਜਿਹੜਾ ਆ ਮਤਲਬ ਅੱਜ ਚੀਜ਼ਾਂ ਮੇਰੀਆਂ ਚੁੱਕ ਕੇ ਵੇਚਣੋਂ ਹਟ ਗਏ ਆ। ਹੁਣ ਇਹ ਹਸਪੀਟਲ ਜਾਂਦੇ ਆ, ਮੈਂ ਆਪ ਖੁਦ ਕਈ ਵਾਰ ਹਸਪੀਟਲ ਤੋਂ ਦਵਾਈ ਲੈ ਕੇ ਇਹਨਾਂ ਨੂੰ ਲਿਆਣ ਕੇ ਦਿੰਦਾ ਆ ਵੀ ਲੈ ਜਵਾਨੋ ਘਰੇ ਖਾਓ, ਬਾਹਰ ਨਾ ਜਾਓ, ਵੀ ਕਿਸੇ ਤਰ੍ਹਾਂ ਜਿਹੜਾ ਇਹਨਾਂ ਦਾ ਨਸ਼ਾ ਛਡਾਇਆ ਜਾਵੇ। ਤੇ ਨਾਲ ਹੀ ਮੈਂ ਚੈਨਲ ਦੇ ਥਰੂ ਬੇਨਤੀ ਕਰਦਾ ਵੀ ਜਿਨ੍ਹਾਂ ਦੇ ਪੁੱਤ ਨਸ਼ੇ ਕਰਦੇ ਆ, ਉਹ ਨਸ਼ਾ ਵਿਰੋਧੀ ਮਿਸ਼ਨ ਕਫਨ ਬੋਲ ਪਿਆ ਦੇ ਨਾਲ ਸਾਥ ਦਿਓ। ਨਸ਼ਾ ਛਡਾਊ ਕੇਂਦਰ ਹਸਪੀਟਲ ਦੇ ਵਿੱਚ ਜੇ ਬੱਚਾ ਦਾਖਲ ਕਰਾਉਣਾ, ਅਸੀਂ ਤੁਹਾਡਾ ਖੁਦ ਨਾਲ ਜਾ ਕੇ ਕਰਾਵਾਂਗੇ। ਐਸ ਐਮ ਓ ਨਾਲ ਮੇਰੀ ਗੱਲ ਹੋਈ, ਉਹ ਆਂਦੇ ਵੀ ਕੋਈ ਵੀ ਤੁਹਾਡਾ ਬੱਚਾ ਬੇਟਾ ਨਸ਼ਾ ਕਰਦਾ, ਕੋਈ ਰਿਸ਼ਤੇਦਾਰੀ 'ਚ ਕੋਈ ਵੀ ਤੁਸੀਂ ਲੈ ਕੇ ਆਓ, ਤੁਹਾਨੂੰ ਜੀ ਆਇਆਂ ਨੂੰ।
ਮੁਹਿੰਮ ਵੀ ਵਿੱਢੀ ਹੈ ਤੁਸੀਂ ਕੋਈ?
ਹਾਂ ਹਾਂਜੀ, ਅਸੀਂ ਨਸ਼ਾ ਵਿਰੋਧੀ ਮਿਸ਼ਨ ਕਫਨ ਬੋਲ ਪਿਆ ਪੰਜਾਬ ਜਗਤਾਰ ਸਿੰਘ ਸਿੱਧਵਾਂ ਦੇ ਨਾਲ ਸਰਦਾਰ ਮੁਖਤਿਆਰ ਸਿੰਘ ਪੱਟੀ, ਉਹਨਾਂ ਦੇ ਬੇਟੇ ਦੀ ਵੀ ਡੈਥ ਹੋ ਗਈ ਸੀ ਮਨਜੀਤ ਸਿੰਘ ਦੀ ਸੋਲਾਂ ਦੇ ਵਿੱਚ, ਤੇ ਉਹਨਾਂ ਨੇ ਹੀ ਇਹ ਜਿਹੜੀ ਸਾਡੀ ਸੰਸਥਾ ਬਣਾਈ ਆ ਤੇ ਉਹ ਵੀ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਆ। ਤੇ ਉਹ ਵੀ ਇਹੋ ਹੀ ਬੇਨਤੀ ਕਰਦੇ ਆ ਵੀ ਜੇ ਲੋਕਾਂ ਮੇਰਾ ਪੁੱਤ ਤੇ ਉਹ ਕਹਿੰਦੇ ਮਰ ਗਿਆ, ਜੇ ਮੈਂ ਲੋਕਾਂ ਦੇ ਪੁੱਤ ਬਚਾ ਲਏ ਤੇ ਮੈਂ ਸਮਝੂ ਮੇਰਾ ਮਨਜੀਤ ਸਿੰਘ ਹੀ ਬਚ ਗਿਆ।
ਹੂੰ ਉਹਨਾਂ ਦਾ ਪੁੱਤ ਵੀ ਨਸ਼ੇ 'ਚ ਗੁਲਤਾਨ ਹੋ ਕੇ ਮਰਿਆ ਸੀ।
ਹਾਂਜੀ, ਉਹਨਾਂ ਦਾ ਪੁੱਤ ਵੀ ਨਸ਼ੇ 'ਚ ਗਲਤਾਨ ਹੋ ਕੇ ਟੀਕਾ ਲਾ ਕੇ ਮਰਿਆ ਸੀ ਜੀ।
ਹੂੰ ਜਦੋਂ ਤੁਸੀਂ ਬਾਰਡਰ ਏਰੀਏ ਦੇ ਨਾਲ ਸੰਬੰਧਿਤ ਹੋ, ਇਹ ਇਤਿਹਾਸਕ ਇਲਾਕੇ ਮੰਨੇ ਜਾਂਦੇ ਨੇ, ਇੱਥੇ ਬਹੁਤ ਸਾਰੀਆਂ ਵਡਮੁੱਲੀਆਂ ਸ਼ਖਸੀਅਤਾਂ ਦਾ ਜਨਮ ਅਸਥਾਨ ਵੀ ਮੰਨਿਆ ਜਾਂਦਾ ਹੈ, ਤਾਂ ਜਦੋਂ ਇਹਨਾਂ ਪਿੰਡਾਂ ਦੇ ਵਿੱਚ ਵਿਚਰ ਕੇ ਦੇਖਦੇ ਹੋ ਤਾਂ ਪਿੰਡਾਂ ਦੇ ਹਾਲਾਤ ਗਰਾਊਂਡ ਤੇ ਕਿਸ ਤਰ੍ਹਾਂ ਦੇ ਨਜ਼ਰ ਆਉਂਦੇ ਆ? ਨੌਜਵਾਨਾਂ ਨੂੰ ਲੈ ਕੇ ਜਿਹੜੀ ਇੱਕ ਯੰਗ ਜਨਰੇਸ਼ਨ ਮੰਨੀ ਜਾਂਦੀ ਹੈ, ਉਹਨਾਂ ਦੇ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਫਿਰ?
ਉਹਨਾਂ ਦੇ ਹਾਲਾਤਾਂ ਨੂੰ ਇਹ ਜੀ, ਵੱਡੇ ਵੱਡੇ ਸੂਰਬੀਰ ਯੋਧੇ ਸਾਡੇ ਹੋਏ ਆ। ਧੰਨ ਧੰਨ ਭਾਈ ਬਾਬਾ ਜੇਠਾ ਜੀ, ਪਿੰਡ ਸਿੱਧਵਾਂ ਜਨਮ ਸਥਾਨ ਜਿਹੜਾ, ਇੱਥੋਂ ਵੀ ਵੱਡੇ ਸਾਡੇ ਬਾਬਾ ਜੀ ਹੋਏ ਬਾਬਾ ਜੇਠਾ ਜੀ। ਸਾਮ ਸਾਮ ਸਿੰਘ ਨਾਰਲਾ, ਜਿਹੜਾ ਨਾਰਲਾ ਪਿੰਡ ਆ, ਇਹ ਬੜਾ ਸਾਡਾ ਜਿਹੜਾ ਆ ਬੜੇ ਸੂਰਬੀਰ ਯੋਧੇ ਇੱਥੇ ਪੈਦਾ ਹੋਏ ਆ ਤੇ ਇਸ ਕਰਕੇ ਸੂਰਬੀਰ ਯੋਧਿਆਂ ਦੀ ਇਹ ਧਰਤੀ ਆ। ਪਰ ਜਦੋਂ ਆ ਜਿਹੜਾ ਕਲੰਕ ਲੱਗ ਗਿਆ ਨਸ਼ੇ ਦਾ, ਇਹ ਵਾਹ ਹੀ ਇਹੋ ਜਿਹੀ ਵਗ ਗਈ ਆ ਤੇ ਵੀ ਮੁੰਡੇ ਜਿਹੜੇ ਕਈ ਨਸ਼ੇ ਦਾ ਸੇਵਨ ਕਰੀ ਜਾਂਦੇ ਆ ਤੇ ਪਿੰਡਾਂ ਦੇ ਵਿੱਚ ਨਸ਼ਿਆਂ ਦੇ ਨਾਲ ਮੌਤਾਂ ਹੋਣ ਡੀਆਂ।
ਜਿਹੜੇ ਨਸ਼ਾ ਸਮਗਲਰਾਂ ਦੇ ਕੋਲੋਂ ਨੌਜਵਾਨ ਨਸ਼ਾ ਜਾ ਕੇ ਖਰੀਦਦੇ ਨੇ ਜਾਂ ਤੁਹਾਡੇ ਜਿਹੜੇ ਮੁੰਡੇ ਨੇ ਉਹ ਨਸ਼ਾ ਖਰੀਦਦੇ ਰਹੇ ਨੇ, ਫਿਰ ਉਹਨਾਂ ਨੂੰ ਜਨਤਕ ਕਿਸ ਤਰ੍ਹਾਂ ਕਰਦੇ ਹੋ? ਪੁਆਇੰਟ ਪਹਿਲਾਂ ਕਿਸ ਤਰ੍ਹਾਂ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜਨਤਕ ਕਿਸ ਤਰ੍ਹਾਂ ਕੀਤਾ ਜਾਂਦਾ ਆ?
ਜਨਤਕ ਇਸ ਤਰ੍ਹਾਂ ਕੀਤਾ ਜਾਂਦਾ ਜੀ, ਜਦੋਂ ਸਾਡਾ ਮੇਰਾ ਤਾਂ ਸਮਾਨ ਚੋਰੀ ਹੁੰਦਾ ਸੀਗਾ ਸਮਾਨ, ਤੇ ਮੈਂ ਫਿਰ ਪੁੱਛਦਾ ਦਸ ਦਸ ਹਜ਼ਾਰ ਦਾ ਤੁਸੀਂ ਇੱਕ ਦਿਨ 'ਚ ਚਿੱਟਾ ਲਾ ਜਾਂਦੇ ਜੇ ਕਿਹਤੋਂ ਲਿਆਉਂਦੇ? ਫਿਰ ਮੈਨੂੰ ਦੱਸਦੇ ਫਲਾਣੇ ਬੰਦੇ ਤੋਂ ਲਿਆਉਂਦਾ। ਫਿਰ ਮੈਂ ਪੁਲਿਸ ਨਾਲ ਰਾਬਤਾ ਕਾਇਮ ਕਰਕੇ ਵੀ ਆਹ ਆ ਬੰਦੇ। ਹੁਣ ਮੈਂ ਥੋੜ੍ਹੇ ਦਿਨ ਹੋਏ, ਮਹੀਨਾ ਕਿ ਮੈਂ ਥਾਣੇ ਦੇ ਬੂਹੇ ਅੱਗੇ ਨਸ਼ਾ ਤਸਕਰਾਂ ਦੀ ਲਿਸਟ ਲਾਈ ਸੀਗੀ। ਨਸ਼ਾ ਤਸਕਰਾਂ ਦੀ ਲਿਸਟ ਲਾਈ ਆ, ਉਹਦੇ ਵਿੱਚ ਵੀ ਇੱਕ ਚੈਨਲ ਵਾਲਾ ਸਾਡਾ ਵੀਰ ਆਇਆ ਸੀ ਗੁਰਦਿਆਲ ਸਿੰਘ ਸੁਰ ਸਿੰਘ, ਉਹ ਆਂਦਾ ਸੀ ਵੀ ਇਹ ਬੰਦਿਆਂ ਦੀ ਤੂੰ ਲਿਸਟ ਤੇ ਲਾਤੀ ਆ ਤੇ ਜੇ ਬੰਦੇ ਨਸ਼ਾ ਨਾ ਵੇਚਦੇ ਹੋਏ ਤੇ ਤੇਰੇ ਤੇ ਮਾਨਹਾਨੀ ਦਾ ਕੇਸ ਕਰਨਗੇ। ਮੈਂ ਕਿਹਾ ਵੀ ਮੈਂ ਇਹ ਬੰਦਿਆਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ, ਜੇ ਬੰਦੇ ਵੇਚਦਾ ਵੇਚਦਾ ਗਿਆ ਨਹੀਂ ਨਸ਼ਾ ਵੇਚਦੇ ਤੇ ਮੇਰੇ ਤੇ ਪਰਚਾ ਕੀਤਾ ਜਾਵੇ ਤੇ ਨਹੀਂ ਨਹੀਂ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਜੋ ਕਿ ਅਜੇ ਤੱਕ ਉਹਨਾਂ ਨਸ਼ਾ ਵੇਚਣ ਵਾਲਿਆਂ ਤਸਕਰਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਮੈਂ ਇਹ ਵੀ ਤੁਹਾਡੇ ਚੈਨਲ ਦੇ ਥਰੂ ਬੋਲਣਾ ਚਾਹੁੰਦਾ ਵੀ ਪ੍ਰੀਤਇੰਦਰ ਸਿੰਘ ਡੀਐਸਪੀ ਸਾਹਿਬ ਦੱਸਣ, ਇਹਦਾ ਲਿਖ ਕੇ ਦੇਣ ਵੀ ਇਹ ਬੰਦੇ ਨਸ਼ਾ ਨਹੀਂ ਵੇਚਦੇ ਤੇ ਮੈਂ ਸਬੂਤ ਪੇਸ਼ ਕਰ ਦੂੰਗਾ, ਤੇ ਐਸਐਚਓ ਸਾਹਿਬ ਵੀ ਦੱਸਣ ਇਹਨਾਂ ਦਾ ਉਹਨਾਂ ਨੇ ਕੀ ਇਨਵੈਸਟੀਗੇਸ਼ਨ ਕੀਤੀ, ਜਿਹੜੀ ਮੈਂ ਲਿਸਟ ਲਾਈ ਆ, ਇਹ ਬੰਦਿਆਂ ਦਾ ਜਵਾਬ ਦੇਣ ਵੀ ਇਹ ਬੰਦੇ ਨਸ਼ਾ ਵੇਚਦੇ ਕਿ ਨਹੀਂ ਵੇਚਦੇ।
ਨਸ਼ੇ ਦੇ ਮਸਲੇ ਦੇ ਉੱਪਰ ਬਹੁਤ ਸਾਰੀਆਂ ਸਰਕਾਰਾਂ ਸੱਤਾ ਦੇ ਵਿੱਚ ਆਈਆਂ ਨੇ ਤੇ ਸੱਤਾਹੀਨ ਹੋਈਆਂ ਨੇ ਆਪਣਾ ਸਮਾਂ ਕਾਲ ਭੋਗਣ ਤੋਂ ਬਾਅਦ। ਕੀ ਲੱਗਦਾ ਕਿ ਨਸ਼ੇ ਨੂੰ ਲੈ ਕੇ ਜਿਹੜਾ ਤੁਸੀਂ ਪੈਂਤੜਾ ਉਲੀਕਿਆ ਆਪਣੇ ਘਰ ਦੇ ਨਾਲ ਨਾਲ ਮਾਵਾਂ ਦੇ ਪੁੱਤਾਂ ਨੂੰ ਬਚਾਉਣ ਦਾ ਬੀੜਾ ਚੱਕ ਕੇ ਤੁਰੇ ਹੋ, ਕੀ ਲੱਗਦਾ ਕਿ ਇਸ ਨੂੰ ਠੱਲਣ ਦੇ ਵਿੱਚ ਕਿੰਨਾ ਕੁ ਸਫਲ ਹੋਏ ਜਾਪਦੇ ਹੋ?
ਇਹਦੇ ਵਿੱਚ ਸਫਲ ਜੀ, ਜਿਹੜੇ ਜਦੋਂ ਅਸੀਂ ਜਾ ਕੇ ਦੱਸ ਦਿੰਦੇ ਹਾਂ ਵੀ ਫਲਾਨਾ ਬੰਦਾ ਵੇਚਦਾ, ਐਸਐਚਓ ਸਾਹਿਬ ਨੂੰ ਜਾਂ ਡੀਐਸਪੀ ਸਾਹਿਬ ਤੱਕ ਵੀ ਪਿੰਡਾਂ ਦੇ ਵਿੱਚ ਸੈਮੀਨਾਰ ਕੀਤੇ ਜਾਂਦੇ ਆ ਵੀ ਜੇ ਕੋਈ ਨਸ਼ਾ ਵੇਚਦਾ ਆ ਤੇ ਬੇਝਿਜਕ ਹੋ ਕੇ ਸਾਨੂੰ ਉਹਦੀ ਇਤਲਾਹ ਦਿਓ, ਉਹਦਾ ਨਾਂ ਗੁਪਤ ਰੱਖਿਆ ਜਾਊਗਾ। ਤੇ ਨਸ਼ਾ ਵਿਰੋਧੀ ਮਿਸ਼ਨ ਕਫਨ ਬੋਲ ਪਿਆ ਜਾ ਕੇ ਜਦੋਂ ਦੱਸਦਾ ਫਲਾਨਾ ਬੰਦਾ ਵੇਚਦਾ, ਇਹਦੇ ਪੁਲਿਸ ਪ੍ਰਸ਼ਾਸਨ ਉਹਦੇ ਤੇ ਕਾਰਵਾਈ ਨਹੀਂ ਕਰਦਾ ਵੀ ਇਹ ਜੇ ਨਸ਼ਾ ਵਿਰੋਧੀ ਮਿਸ਼ਨ ਦੇ ਆਖੇ ਕੀਤੀ ਤੇ ਸਾਡੀ ਹੱਦ ਹੋਊ ਵੀ ਇਹ ਜਗਤਾਰ ਸਿੰਘ ਨੇ ਕਹਿ ਕੇ ਬੰਦਾ ਫੜਾਇਆ। ਇਸ ਕਰਕੇ ਮੇਰੇ ਆਖੇ ਤੇ ਜਿਹੜੇ ਬੰਦੇ ਮੈਂ ਦਿੰਦਾ, ਹਾਂ ਮੈਂ ਇਹ ਵੀ ਤੁਹਾਡੇ ਚੈਨਲ ਦੇ ਥਰੂ ਕਹਿੰਦਾ ਵੀ ਜਿਹੜੇ ਬੰਦੇ ਦਾ ਮੈਂ ਨਾਂ ਦੱਸੂਗਾ ਮੇਰੇ ਤੋਂ ਐਫੀਡੇਵਿਟ ਲਿਆ ਜਾਵੇ, ਜੇ ਉਹ ਬੰਦਾ ਨਸ਼ਾ ਨਹੀਂ ਵੇਚਦਾ ਤੇ ਮੇਰੇ ਤੇ ਪਰਚਾ ਕੀਤਾ ਜਾਵੇ ਤੇ ਨਹੀਂ ਤੇ ਉਹ ਬੰਦੇ ਤੇ ਕਾਰਵਾਈ ਹੋਵੇ। ਤੇ ਨਾਲ ਹੀ ਮੈਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨੂੰ ਬੇਨਤੀ ਕਰਦਾ ਵੀ ਤੁਸੀਂ ਆਂਦੇ ਵੀ ਜਿਹੜੇ ਹਲਕੇ ਦੇ ਵਿੱਚ ਨਸ਼ਾ ਵਿਕੂਗਾ ਉਹ ਥਾਣੇ ਦਾ ਐਸਐਚਓ ਜ਼ਿੰਮੇਵਾਰ ਹੋਊਗਾ, ਤੇ ਐਸਐਚਓ ਨੂੰ ਦੱਸਣ ਦੇ ਬਾਵਜੂਦ ਵੀ ਕਾਰਵਾਈ ਨਹੀਂ ਹੁੰਦੀ ਤੇ ਫਿਰ ਦੱਸੋ ਅੱਜ ਤੱਕ ਨਾ ਤਾਂ ਕੋਈ ਐਸਐਚਓ ਸਸਪੈਂਡ ਹੋਇਆ ਹੈ ਤੇ ਨਾ ਹੀ ਕਿਸੇ ਐਸਐਚਓ ਤੇ ਕਾਰਵਾਈ ਹੋਈ ਆ। ਦੂਜੀ ਬੇਨਤੀ ਇਹ ਤੁਹਾਡੇ ਚੈਨਲ ਦੇ ਥਰੂ ਜ਼ਰੂਰ ਕਰਨੀ ਚਾਹੁੰਦਾ ਵੀ ਜਦੋਂ ਵੀ ਕੋਈ ਐਸਐਚਓ ਆਣ ਕੇ ਥਾਣੇ ਦੇ ਵਿੱਚ ਬਦਲ ਕੇ ਲੱਗਦਾ ਏ ਤੇ ਆਉਂਦਿਆਂ ਹੀ ਪੱਤਰਕਾਰ ਭਾਈਚਾਰੇ ਨੂੰ ਸੱਦ ਕੇ ਅਗਲੇ ਦਿਨ ਅਖਬਾਰ 'ਚ ਖਬਰ ਲੱਗੀ ਹੁੰਦੀ ਆ ਵੀ ਆ ਐਸਐਚਓ ਸਾਹਿਬ ਤਰਨਤਾਰਨ ਤੋਂ ਬਦਲ ਕੇ ਖਾਲੜੇ ਲੱਗ ਗਏ ਆ, ਭਿੱਖੀਵਿੰਡ ਲੱਗ ਗਏ, ਬਲਟੋਏ ਲੱਗ ਗਏ, ਖੇਮਕਰਨ ਲੱਗ ਗਏ, ਅਲਗੋਂ ਕੋਠੀ ਲੱਗ ਗਏ ਆ। ਤੇ ਉਹ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਆ ਵੀ ਉਹ ਪਾਕਿਸਤਾਨੋਂ ਤੇ ਆਏ ਨਹੀਂ ਗਏ। ਭਿੱਖੀਵਿੰਡ ਵਾਲੇ ਬਦਲ ਕੇ ਤਰਨਤਾਰਨ ਚਲ ਜਾਂਦੇ ਤੇ ਤਰਨਤਾਰਨ ਵਾਲੇ ਬਦਲ ਕੇ ਭਿੱਖੀਵਿੰਡ ਤੇ ਲਾਗੇ ਬੰਨੇ ਲੱਗ ਜਾਂਦੇ ਆ। ਸਿਰਫ ਲੋਕ ਵਿਖਾਵਾ ਆ। ਮੈਨੂੰ ਇਹ ਦੱਸਣ ਵੀ ਜਦੋਂ ਨਵਾਂ ਐਸਐਚਓ ਆਉਂਦਾ, ਉਹ ਕਿੰਨੇ ਪਰਚੇ ਕਰਦਾ ਹੈ, ਜਿੰਨਾ ਚਿਰ ਰਹਿੰਦਾ ਆ ਤੇ ਕਿੰਨਾ ਸਮਾਨ ਫੜਦਾ ਹੈ।
ਨਸ਼ਾ ਵੇਚਣ ਵਾਲੇ ਸਮਗਲਰਾਂ ਦੀ ਖੁੱਲ੍ਹੇਆਮ ਤਰੀਕੇ ਦੇ ਨਾਲ ਖਿਲਾਫਤ ਕਰਦੇ ਹੋ, ਕਦੇ ਹਮਲਾ ਵੀ ਹੋਇਆ ਤੁਹਾਡੇ ਉੱਪਰ?
ਮੇਰੇ ਉੱਪਰ ਚਾਰ ਵਾਰੀ ਘਰ ਦੇ ਉੱਪਰ ਹਮਲੇ ਹੋ ਚੁੱਕੇ ਆ ਜੀ, ਜਿਸ ਦੀਆਂ ਮੈਂ ਉਹ ਉੱਪਰ ਤੱਕ ਦਰਖਾਸਤਾਂ ਭੇਜੀਆਂ ਆ ਤੇ ਪਰ ਕੋਈ ਕਾਰਵਾਈ ਨਹੀਂ ਹੋਈ ਅੱਜ ਤੱਕ। ਚਾਰ ਵਾਰ ਮੇਰੇ ਘਰ ਤੇ ਹਮਲੇ ਹੋਏ ਆ ਰਾਤ ਦੇ ਟਾਈਮ।
ਡਰ ਨਹੀਂ ਆਉਂਦਾ ਤੁਹਾਨੂੰ ਕਿ ਜਾਨ ਮਾਲ ਦੇ ਵੀ ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ ਹੈ ਮੇਰਾ?
ਨੁਕਸਾਨ ਭਾਵੇਂ ਹੋ ਸਕਦਾ, ਪਰ ਬਾਬੇ ਦੀਪ ਸਿੰਘ ਦੀ ਓਟ ਆਸਰਾ ਲੈ ਕੇ ਤੁਰੀਦਾ, ਉਹਦੀ ਕਿਰਪਾ ਆ, ਜਿੱਦਣ ਆਉਣੀ ਉਦਣ ਆ ਹੀ ਜਾਣੀ ਆ। ਤੇ ਜਿਹੜਾ ਸਾਡਾ ਸੰਘਰਸ਼ ਆ, ਜਿਹੜੇ ਨਸ਼ਾ ਤਸਕਰ ਆ, ਨਸ਼ਾ ਵੇਚਦੇ, ਉਹਨਾਂ ਦੇ ਖਿਲਾਫ ਮੇਰੀ ਜੰਗ ਜਾਰੀ ਰਹੂਗੀ। ਬੇਸ਼ੱਕ ਮੈਨੂੰ ਮੌਤ ਵੀ ਆ ਜਾਵੇ, ਕੋਈ ਪਰਵਾਹ ਨਹੀਂ ਗੀ।
ਜਗਤਾਰ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਇਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਬਹੁਤ ਸਾਰੇ ਘਰਾਂ ਦੇ ਨਾਲ-ਨਾਲ ਇਹਨਾਂ ਦੇ ਦੋ ਪੁੱਤ ਨਸ਼ੇ ਤੋਂ ਪੀੜਤ ਹੋ ਚੁੱਕੇ ਨੇ ਔਰ ਜਿੱਥੇ ਆਪਣੇ ਪੁੱਤਾਂ ਨੂੰ ਬਚਾਉਣ ਦਾ ਬੀੜਾ ਚੁੱਕ ਕੇ ਤੁਰੇ ਹੋਏ ਨੇ ਤੇ ਉੱਥੇ ਉਹਨਾਂ ਘਰਾਂ ਤੱਕ ਆਵਾਜ਼ ਵੀ ਜ਼ਰੂਰ ਪਹੁੰਚਾਉਂਦੇ ਨਜ਼ਰ ਆਉਂਦੇ ਨੇ ਕਿ ਜਿਹੜੇ ਪੀੜਤ ਪਰਿਵਾਰ ਜਿਨ੍ਹਾਂ ਦਾ ਕੋਈ ਨਾ ਕੋਈ ਮੈਂਬਰ, ਉਹਨਾਂ ਦਾ ਬੱਚਾ ਜਾਂ ਕੋਈ ਘਰ ਦਾ ਮੁਖੀ ਨਸ਼ੇ ਵਰਗੀ ਭੈੜੀ ਗ੍ਰਿਫਤ ਦੇ ਵਿੱਚ ਫਸ ਚੁੱਕਾ ਏ ਤੇ ਉਹਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਿਆ ਕਿਸ ਤਰੀਕੇ ਦੇ ਨਾਲ ਜਾਵੇ। ਇਹਨਾਂ ਤਮਾਮ ਸਾਰੀਆਂ ਚੀਜ਼ਾਂ ਦਾ ਜਗਤਾਰ ਸਿੰਘ ਨੇ ਜ਼ਿਕਰ ਕੀਤਾ ਏ ਔਰ ਭਵਿੱਖ ਦੇ ਵਿੱਚ ਵੀ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਕੋਈ ਨਾ ਕੋਈ ਨਵੇਕਲੇ ਤਰੀਕੇ ਦੀ ਜਾਣਕਾਰੀ, ਕੋਈ ਗੱਲਬਾਤ ਲੈ ਕੇ ਅੱਗੇ ਵੀ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।